ਪੀ ਸੀ ਐਮ ਐਸ ਦੇ ਥਰੂ ਹਜ਼ਾਰ ਪੋਸਟਾਂ ਵਿੱਚ ਤਿੰਨ ਸੌ ਅਠੱਤੀਵਾਂ ਸਥਾਨ ਪ੍ਰਾਪਤ ਹੋਇਆ ਤੇ ਆਹ ਕਾਉਂਸਲਿੰਗ ਪੂਰੀ ਪਾਰਦਰਸ਼ਿਤਾ ਨਾਲ ਹੋਈ ਹੈ ਤੇ ਮੈਂ ਹੁਣ ਇਸ ਸਮੇਂ civil hospital Ludhiana as a emergency medical officer ਸੇਵਾ ਕਰੀ ਜਾਂਦਾ ਹਾਂ।
ਸਰਕਾਰ ਦੇ ਨਵ ਨਿਯੁਕਤ ਮੈਡੀਕਲ ਆਫੀਸਰਾਂ ਦੀਆਂ ਇੱਕ ਹਜ਼ਾਰ ਪੋਸਟਾਂ ਨਿਕਲੀਆਂ ਸਨ, ਜਿਨ੍ਹਾਂ ਦੇ ਵਿੱਚ ਮੇਰੀ ਵੀ ਭਰਤੀ ਹੋਈ ਹੈ। ਸਰਕਾਰ ਦੇ ਇਸ ਪਾਰਦਰਸ਼ੀ ਉਪਰਾਲੇ ਦੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਪੰਜਾਬ ਸਰਕਾਰ ਦੀ ਇਸ ਰਿਕਰੂਟਮੈਂਟ ਦੀ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹ ਹਿਸਟਰੀ ਦੀ ਸਭ ਤੋਂ ਵੱਡੀ ਰਿਕਰੂਟਮੈਂਟ ਹੈ।
ਮੈਡੀਕਲ ਲਾਈਨ ਦੇ ਸੱਤ ਸੌ ਤਿੰਨ ਮੈਡੀਕਲ ਅਫਸਰ, ਪੰਜਾਹ ਹੈਲਥ ਵਰਕਰਸ ਜਿਹੜੇ ਫੀਮੇਲ, ਤੇ ਨਾਲ ਹਰ ਇੱਕ ਡਿਪਾਰਟਮੈਂਟ ਦੇ ਕਿਸੇ ਦੇ ਚਾਲੀ, ਕਿਸੇ ਦੇ ਪੰਜਾਹ, ਕਿਸੇ ਦੇ ਬਵੰਜਾ, ਕਿਸੇ ਦੇ ਸਤਾਰਾਂ। ਅੱਜ ਅੱਠ ਸੌ ਅਠਵੰਜਾ ਜਿਹੜੇ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ। ਮੈਂ ਸਾਰਿਆਂ ਨੂੰ ਪੰਜਾਬੀ ਨਾਗਰਿਕ ਹੀ ਕਹੂੰਗਾ, ਕੋਈ ਅਹੁਦਾ ਛੋਟਾ ਵੱਡਾ ਨਹੀਂ ਹੁੰਦਾ। ਅੱਠ ਸੌ ਅਠਵੰਜਾ ਜਿਹੜੇ ਪੰਜਾਬੀ ਸਾਡੇ ਮੁੰਡੇ ਕੁੜੀਆਂ, ਸਾਡੇ ਦੇਸ਼ ਦਾ ਫਿਊਚਰ, ਡਿਫਰੈਂਟ ਡਿਫਰੈਂਟ ਡਿਪਾਰਟਮੈਂਟਸ ਦੇ ਵਿੱਚ ਆਪਣੇ ਟੈਲੈਂਟ ਮੁਤਾਬਕ ਜਿਹੜੀਆਂ ਉਹਨਾਂ ਨੇ ਡਿਗਰੀਆਂ ਲਈਆਂ, ਉਹਨਾਂ ਮੁਤਾਬਕ ਤੁਸੀਂ ਪੰਜਾਬ ਸਰਕਾਰ 'ਚ ਦੇ ਪਰਿਵਾਰ 'ਚ ਸ਼ਾਮਲ ਹੋ ਰਹੇ ਹੋ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਇੱਕ ਰੁਜ਼ਗਾਰ ਦਿੱਤਾ, ਨਾਲ ਨਾਲ ਸੇ ਮਰੀਜ਼ਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
I think ਇੱਕ ਸੌ ਦਸ, ਇੱਕ ਸੌ ਦਸ ਟੀਚਰਸ ਪਹੁੰਚੇ ਹੈ ਐਂਡ ਸਾਡੀ ਸਟੇਟ ਸਾਈਬਰ ਪੁਲਿਸ ਜੋ ਚੰਡੀਗੜ੍ਹ ਸਥਿਤ ਹੈ, ਉੱਥੇ ਹੈੱਡਕੁਆਰਟਰਸ ਤੋਂ ਇੱਥੇ ਪਹੁੰਚੇ ਆਫਸਰਸ। ਐਸਪੀ ਦਮਨਵੀਰ ਜੀ ਹੈਗੇ, ਡੀਐਸਪੀ ਸਾਹਿਬਾਨ ਨੇ, ਉਹਨਾਂ ਦੀ ਟੀਮ ਹੈ, ਸਾਡੇ ਐਸਪੀ ਹੈੱਡਕੁਆਰਟਰ ਸਾਹਿਬ, ਐਸਪੀ ਆਪਰੇਸ਼ਨ ਸਾਹਿਬ, ਡੀਐਸਪੀ ਡੀ, ਡੀਐਸਪੀ ਹੈੱਡਕੁਆਰਟਰ ਐਂਡ ਬਾਕੀ ਇੰਸਪੈਕਟਰ ਸਾਹਿਬਾਨ, incharge cyber and all the members present here. Press ਦੇ ਵੀ ਮੈਂਬਰ ਸਾਹਿਬਾਨ ਪਹੁੰਚੇ ਹੈ। Thank you all ਤੁਸੀਂ ਅੱਜ ਇੱਥੇ ਪਹੁੰਚਣ ਤੇ ਤੁਹਾਡੇ। ਤੇ ਜੀ ਜਿਹੜਾ ਇਹ ਸਾਈਬਰ ਜਾਗੋ ਪ੍ਰੋਗਰਾਮ ਚੱਲ ਰਿਹਾ ਹੈਗਾ, ਉਸ ਲੜੀ ਦੇ ਵਿੱਚ ਹੀ ਇਹ ਸਾਡਾ ਵੀ ਇੱਥੇ ਉਸੇ ਸੀਕੁਐਂਸ ਦੇ ਵਿੱਚ we have also organized this program today. ਤੇ ਸਾਡੇ ਅਹ, ਜੋ ਟੀਚਰ ਸਾਹਿਬਾਨ ਨੇ, I ho I think you are from Hoshiarpur, Jalandhar, Kapurthala, ਸਾਰੀ ਥਾਵਾਂ ਤੋਂ ਇੱਥੇ ਹੈਗੇ। ਯਸ, ਸਾਰੇ ਹੁਸ਼ਿਆਰਪੁਰ ਤੋਂ ਨੇ? ਚੱਲੇ ਹੁਸ਼ਿਆਰਪੁਰ। ਬਟ ਸਾਡੇ ਜੋ ਪੁਲਿਸ ਆਫੀਸਰਸ ਨੇ, because ਇਹ ਸਾਡੀ ਜਲੰਧਰ ਰੇਂਜ ਹੈ, ਤੇ ਉੱਥੋਂ ਸਾਡੇ ਜੋ ਸਾਈਬਰ ਦੇ ਹੈਗੇ ਉਹ ਜਲੰਧਰ, ਹੁਸ਼ਿਆਰਪੁਰ ਐਂਡ ਕਪੂਰਥਲਾ ਉੱਥੋਂ ਦੇ ਇੱਥੇ ਆਏ ਹੋਏ ਨੇ। ਐਂਡ ਜੋ ਹੁਸ਼ਿਆਰਪੁਰ ਤੋਂ ਟੀਚਰ ਸਾਹਿਬਾਨ ਆਏ ਨੇ, ਉਹ ਜੋ ਸਾਈਬਰ ਜਾਗੋ ਸਾਡਾ ਪ੍ਰੋਗਰਾਮ ਹੈ, ਉਹਦੇ ਵਿੱਚ ਸ਼ਮੂਲੀਅਤ ਕਰਨ ਤੇ ਬਹੁਤ ਬਹੁਤ ਧੰਨਵਾਦ। ਸਪੀਕਰ ਸੀਗੇ, he must have mentioned cyber ਜਾਗੋ ਹੁੰਦਾ ਕੀ ਹੈ। ਵੈਸੇ cyber security and cyber related is also a field ਜਿਹਨੂੰ ਕਿ ਤਵੱਜੋ ਦੇਣਾ ਉਨਾ ਹੀ ਇੰਪੋਰਟੈਂਟ ਹੈ ਜਿੱਦਾਂ ਕਿ ਕੋਈ ਹੋਰ ਮੇਨ ਸਟਰੀਮ ਨੂੰ ਦਿੰਦੇ ਆਪਾਂ।
ਤੇ ਵੈਸੇ ਤੁਹਾਨੂੰ ਦੱਸਿਆ ਜਾਏ ਤੇ ਸਾਡਾ ਮੇਨ ਜੋ ਕੰਮ ਹੈਗਾ, ਉਹ cyber security and cyber crime ਨੂੰ ਨਜਿੱਠਣਾ ਹੈਗਾ। This is not a primary work which the cyber police is doing, state cyber police is doing, Cyber Jago. This is an awareness program. Basically, we are focusing in their respective uh, schools, ਜੋ ਕਿ ਸਾਡੇ ਤੁਸੀਂ ਸਤੰਭ ਬਣੋਗੇ ਇਸ ਸਾਈਬਰ ਅਵੇਅਰਨੈਸ ਦੇ ਵਿੱਚ। ਹਾਲੇ ਤੱਕ I think ਦੋ ਸੌ ਪੰਜਾਹ ਟੀਚਰਸ ਜੋ ਅਲੱਗ-ਅਲੱਗ ਵੱਖ-ਵੱਖ ਸਕੂਲਸ, ਇੰਸਟੀਟਿਊਸ਼ਨਸ ਤੋਂ ਟ੍ਰੇਨ ਕੀਤੇ ਜਾ ਚੁੱਕੇ ਹਨ and we are aiming at around four thousand, ਚਾਰ ਹਜ਼ਾਰ ਦੇ ਨੀਅਰ ਅਬਾਊਟ ਜਿਹੜੇ ਸਕੂਲ ਇੰਸਟੀਟਿਊਟਸ। ਜਿੱਦਾਂ ਕਿ ਆਪਾਂ ਨੂੰ ਪਤਾ ਹੈ ਕਿ ਸਟੂਡੈਂਟਸ ਅੱਜ ਕੱਲ੍ਹ ਤੋਂ ਸਾਈਬਰ ਦੇ ਥਰੂ ਲਰਨਿੰਗ ਹੀ ਇਤਨੀ ਜ਼ਿਆਦਾ, ਕੋਵਿਡ ਤੋਂ ਬਾਅਦ ਤੋਂ ਹੋਰ ਵੀ ਜ਼ਿਆਦਾ ਬੂਸਟ ਮਿਲਿਆ ਹੈਗਾ ਔਨ। ਤੇ ਅਸੀਂ ਅੱਜ ਕੱਲ੍ਹ ਜੋ ਸਾਡੇ ਚੱਲਦੇ ਹੈਗੇ ਪ੍ਰੋਗਰਾਮਸ ਵੀ ਚੱਲਦੇ, ਅੱਜ ਕੱਲ੍ਹ ਸਮਾਰਟ ਕਲਾਸਿਸ ਲੱਗਦੀਆਂ, ਉਹਦੇ ਵਿੱਚ ਵੀ cyber is one of the tools, and parents we smartphones provide ਕਰਦੇ ਆ ਬੱਚਿਆਂ ਨੂੰ, ਲੈਪਟਾਪਸ ਹੈਗੇ, internet connections, everybody has it at their home, schools, and ਇਹ ਰੈਡੀਲੀ ਅਵੇਲੇਬਲ ਹੈਗਾ। ਪਿਛਲੇ ਪੰਜ ਸੱਤ ਸਾਲਾਂ ਦੇ ਵਿੱਚ ਤਾਂ ਬਹੁਤ ਹੀ ਕੈਚ ਅਪ ਕਰ ਗਿਆ ਹੈ ਕਿ all the students are relied upon cyber and internet. ਤੋ ਜਿਹੜਾ ਕਿ ਇਹ ਸਾਈਬਰ ਸਪੇਸ ਹੈ, but it is, I know it has a lot of learning scope, but ਇਸਕੇ ਅੰਦਰ ਕੁਝ ਡਾਰਕ ਸਾਈਡ ਵੀ ਹੈਗੇ। ਉਹ ਬੰਦਾ ਸੋਚਦਾ ਹੈ ਕਿ I am part of this, ਤੇ ਇਤਨਾ ਮਾਈਂਡ ਨੂੰ ਕੈਪਚਰ ਕਰ ਲੈਂਦੇ ਹੈ। ਤਾਂ ਉਹਨਾਂ ਨੂੰ ਇਹ ਸਮਝਾਣਾ ਕਿ this is virtual world and you have to differentiate between the, ਜਬ ਇੱਕਦਮ ਸੇ ਆ ਜਾਂਦਾ ਹੈ ਨਾ, ਓਵਰਵੈਲਮ ਹੋ ਜਾਂਦਾ ਹੈ, ਉਹਨੂੰ ਪਤਾ ਨਹੀਂ ਲੱਗਦਾ ਹੋ ਕੀ ਰਿਹਾ ਹੈ, ਕਿੱਥੋਂ ਕਿਹੜਾ ਇਨਪੁਟ ਆ ਰਿਹਾ ਹੈ, ਐਂਡ ਬਹੁਤ ਸਕਰੂਟਨਾਈਜ਼ ਕਰਨਾ, ਐਕਸੈਸ ਕੰਟਰੋਲ ਕਰਨਾ, ਉਹ ਵੀ ਆਪਣਾ ਜ਼ਿੰਮੇਵਾਰੀ ਆਪਣੀ ਬਣਦੀ ਹੈ ਤੇ ਤੁਹਾ- ਤੁਹਾਡੇ ਨਾਲ ਨਾਲ ਪੇਰੈਂਟਸ ਦੀ ਮੋਨੀਟਰਿੰਗ ਕਰਨਾ, ਕਿਹੜੀ ਸਾਈਟਸ ਨੂੰ ਜਾਂਦੇ ਆ ਉਹ ਦੇਖਣਾ, ਹਿਸਟਰੀ ਜੋ ਉਹਨਾਂ ਦੀ ਹੈ ਉਹਨੂੰ ਚੈੱਕ ਕਰਨਾ, ਇਹਦੇ ਨਾਲ ਨਾਲ ਬੱਚਿਆਂ ਨੂੰ ਕੰਫਰਟੇਬਲ ਕਰਨਾ। ਪੁਲਿਸ ਤੋਂ ਦੇ ਉਹ ਗੁਰੇਜ਼ ਕਰਦੇ because they don't know, they think we are the enforcing agency, but you have to tell them ਕਿ ਪੁਲਿਸ ਜਿਹੜਾ ਹੈਗਾ, we are there to help them. The well trained ਸਾਡੇ ਪ੍ਰੋਫੈਸ਼ਨਲ ਆਫੀਸਰਸ ਨਾਲ ਮੈਨਡ ਹੈ। ਵੀ ਨੀਰਜਾ ਮੈਡਮ ਪੂਰੇ ਸਟੇਟ ਦੇ ਵਿੱਚ ਜੋ ਸਾਈਬਰ ਦਾ ਇਹ ਪੂਰਾ ਤੰਤਰ ਹੈਗਾ, ਇਹਨੂੰ ਹੈਡ ਕਰਦੇ ਹੈ ਸਾਡੇ। क्या प्रोग्राम है आप? जी सर।
ਸਰ, ਸਾਈਬਰ ਜਾਗੋ ਪ੍ਰੋਗਰਾਮ ਕਰਾਇਆ ਗਿਆ, क्या ਮਕਸਦ ਹੈ ਇਸਦਾ?
ਜੀ, ਇਹ one of the flagship programs of state cyber ਜੋ ਪੁਲਿਸ ਸਾਡਾ ਡਿਵੀਜ਼ਨ ਹੈਗਾ ਸਟੇਟ ਸਾਈਬਰ ਕ੍ਰਾਈਮ ਦਾ, ਪੰਜਾਬ ਪੁਲਿਸ ਦਾ, ਅ, ਜਿਹਨੂੰ ਕਿ ਲੀਡ ਕਰ ਰਹੇ ਹੈ ਸਪੈਸ਼ਲ ਡੀਜੀ ਵੀ ਨੀਰਜਾ ਮੈਡਮ, ਉਹਨਾਂ ਦੀ ਟੀਮ, ਐਂਡ ਇਹ ਇਨੀਸ਼ੀਏਟਿਵ ਹੈ ਸਾਈਬਰ ਜਾਗੋ ਜੋ ਕਿ ਸਟਾਰਟ ਕੀਤਾ ਹੈ। ਬੇਸਿਕ ਜਿਹੜਾ ਕਰਕਸ ਹੈਗਾ ਅ, ਇਹ ਹੈਗਾ ਕਿ ਭਈ we have to train the teachers Train the trainers, ਜੋ ਕਿ ਹਰ ਸਕੂਲ ਦੇ ਜੋ ਐਜੂਕੇਸ਼ਨਲ ਇੰਸਟੀਟਿਊਸ਼ਨਸ ਹੈ, ਉਹਨਾਂ ਨੂੰ ਆਪਾਂ ਟਾਰਗੇਟ ਕੀਤਾ ਹੈਗਾ, because educational institutions ਦੇ ਥਰੂ ਅਸੀਂ ਸਟੂਡੈਂਟਸ ਤੱਕ ਪਹੁੰਚ ਸਕਦੇ ਹਾਂ। ਤਾਂ ਨੀਅਰ ਅਬਾਊਟ ਚਾਰ ਹਜ਼ਾਰ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੂੰ ਇਹਦੇ ਵਿੱਚ ਅ, ਅਸੀਂ ਰੀਚ ਕਰਾਂਗੇ, and this is the third program which is being organized under this flagship program, and ਇਹ ਤੀਜਾ ਜਿਹੜਾ ਅੱਜ ਹੁਸ਼ਿਆਰਪੁਰ ਦੇ ਵਿੱਚ ਹੋ ਰਿਹਾ ਹੈ। ਇਹਦੇ ਵਿੱਚ ਸਾਡੇ ਕੋਲ ਅ, ਲਗਭਗ ਸਵਾ ਸੌ ਸਕੂਲਸ ਦੇ ਟੀਚਰਸ ਇੱਥੇ ਆਏ ਨੇ। ਨਾਲ ਦੀ ਨਾਲ ਸਟੇਟ ਸਾਈਬਰ ਜਿਹੜਾ ਡਿਵੀਜ਼ਨ ਹੈਗਾ, ਉਹਨਾਂ ਦੇ ਆਫੀਸਰਸ ਹੈ, ਸਾਡੇ ਆਫੀਸਰਸ ਨੇ। ਸਾਡੀ ਜੋ ਜਲੰਧਰ ਰੇਂਜ, ਜਿਹਦੇ ਵਿੱਚ ਹੁਸ਼ਿਆਰਪੁਰ, ਜਲੰਧਰ ਐਂਡ ਕਪੂਰਥਲਾ ਦੇ ਸਾਈਬਰ ਦੇ ਜੋ ਆਫੀਸਰਸ ਨੇ, ਜੋ ਵਿੰਗਸ ਦੇ ਵਿੱਚ ਹੈਗੇ, ਉਹ ਵੀ ਅੱਜ ਇੱਥੇ ਪਹੁੰਚੇ ਹੈ। It is a full day training program, ਜਿਹਦੇ ਵਿੱਚ ਕਿ ਵੱਖ-ਵੱਖ ਜੋ ਟੈਕਨੀਕਲ ਚੀਜ਼ਾਂ ਹੈਗੀ ਸਾਈਬਰ ਸਪੇਸ, ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ everybody is on social platforms ਤੇ ਸਾਈਬਰ ਨੂੰ ਯੂਜ਼ ਕਰਦਾ ਹੈ। ਸਾਈਬਰ ਸਪੇਸ ਵੱਧ ਰਿਹਾ ਹੈਗਾ daily, and students we after the Covid online platforms increase ਹੋ ਗਏ ਹੈ ਐਂਡ ਆਨਲਾਈਨ ਜੋ ਸਟੂਡੈਂਟਸ ਦੀ ਪ੍ਰੈਜ਼ੈਂਸ ਹੈ, that is also increased. ਤੋ ਬੇਸਿਕਲੀ ਸਾਡਾ ਜੋ ਪੁਲਿਸ ਦਾ ਕੰਮ ਹੈ, ਉਹ that is preventive and detection ਦੋਨੋਂ ਹੁੰਦਾ ਹੈ। ਜੋ ਇਹ ਸਾਈਬਰ ਜਾਗੋ ਹੈ, it is basically an awareness program, out of the league program, ਕਿ ਅਸੀਂ ਉਸ ਤੋਂ ਵੀ ਪਹਿਲਾਂ ਬੱਚਿਆਂ ਨੂੰ, ਸਟੂਡੈਂਟਸ ਨੂੰ, ਉਹਨਾਂ ਦੇ ਥਰੂ ਸੁਸਾਇਟੀ ਨੂੰ, ਪੇਰੈਂਟਸ ਨੂੰ, ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਈਬਰ ਸਪੇਸ ਦਾ ਜੋ ਡਾਰਕ ਸਾਈਡ ਹੈਗਾ, ਉਹ ਵੀ ਇੱਕ ਐਲੀਮੈਂਟ ਹੈ which need to be kept in mind while surfing online, while being online. ਤੋ ਉਹਦੇ ਵਿੱਚ ਵੇਰੀਅਸ ਟੈਕਨੀਕਲ ਚੀਜ਼ਾਂ ਹੈਗੀ, ਉਹਨਾਂ ਦੇ ਬਾਰੇ ਜਾਗਰੂਕ ਕੀਤਾ ਜਾਏਗਾ, ਕਿਹੜੇ ਕਿਹੜੇ ਜੋ ਸੈਂਟਰਲ ਗਵਰਨਮੈਂਟ ਦੀ, ਸਟੇਟ ਗਵਰਨਮੈਂਟ ਦੀ ਵੱਖ-ਵੱਖ ਆਨਲਾਈਨ ਐਪਲੀਕੇਸ਼ਨਸ ਹੈ, ਆਨਲਾਈਨ ਪਲੇਟਫਾਰਮਸ ਹੈ, ਜਿਨ੍ਹਾਂ ਕੋ ਆਪਾਂ ਯੂਜ਼ ਕਰ ਸਕਦੇ ਹਾਂ, ਜਿਹਦੇ ਤੇ ਆਪਾਂ ਰਿਪੋਰਟ ਕਰ ਸਕਦੇ ਹਾਂ ਅਗਰ ਕੋਈ ਇਸ਼ੂ ਹੁੰਦਾ, ਉਹਦੇ ਬਾਰੇ ਜਾਗਰੂਕ ਕੀਤਾ ਜਾਊਗਾ। We want to tell them ਕਿ ਬਈ ਅਲੱਗ-ਅਲੱਗ ਜੋ ਪਲੇਟਫਾਰਮਸ ਹੈਗੇ ਅਵੇਲੇਬਲ, ਉਹਨਾਂ ਨੂੰ ਯੂਜ਼ ਕੀਤਾ ਜਾਏ, ਜੋ ਜਿਹਦੇ ਵਿੱਚ ਪੁਲਿਸ ਵੀ ਇੱਕ ਹੈ, ਕਿ ਬਈ we are not there to just ਕਿ ਅਸੀਂ ਉਹਨਾਂ ਨੂੰ ਕੋਈ ਐਨਫੋਰਸ ਹੀ ਕਰਨਾ ਹੁੰਦਾ ਹੈ, ਅਸੀਂ ਅਵੇਅਰਨੈਸ ਵਾਸਤੇ ਵੀ ਹਾਂ। ਅਸੀਂ ਉਹ ਸਾਨੂੰ ਕਦੇ ਵੀ ਰੀਚ ਕਰ ਸਕਦੇ ਹਾਂ, we are twenty four seven available. ਹਰ ਇੱਕ ਸਾਡੇ ਜ਼ਿਲ੍ਹੇ ਦੇ ਵਿੱਚ ਸਾਈਬਰ ਪੁਲਿਸ ਸਟੇਸ਼ਨਸ ਐਸਟੈਬਲਿਸ਼ਡ ਹੈ, ਉੱਥੇ ਵੀ ਆ ਸਕਦੇ ਹੈ। ਅਸੀਂ ਸਕੂਲਸ ਬੱਚਿਆਂ ਦੇ ਟੂਰਸ ਵੀ ਕਰਾਉਂਦੇ ਸਾਡੇ ਪੁਲਿਸ ਸਟੇਸ਼ਨਸ ਦੇ ਵਿੱਚ, ਸੋ that ਉਹਨਾਂ ਨੂੰ ਪਤਾ ਲੱਗੇ ਸਾਡੀ ਟੈਕਨੀਕਲ ਚੀਜ਼ਾਂ ਦਾ ਵੀ। So it is a very good initiative, and uh, this is third, as I told you, and ਇਹ ਫਰਦਰ ਵੀ ਸਾਡਾ ਇਹ ਕੋਰਸ ਚੱਲੇਗਾ, will be covering whole of the Punjab, and uh, ਜਿਹਦੇ ਰਾਹ ਮਾਧਿਅਮ ਰਾਹੀਂ ਜੋ ਇਹ ਟੀਚਰਸ ਜਿਨ੍ਹਾਂ ਨੂੰ ਅੱਜ ਅਸੀਂ ਟ੍ਰੇਨ ਕਰਾਂਗੇ, ਸਕੂਲਸ ਦੇ ਵਿੱਚ ਜਾ ਕੇ ਫਰਦਰ ਸਟੂਡੈਂਟਸ ਐਂਡ ਟੀਚਰਸ ਜੋ ਹੋਣਗੇ, ਉਹਨਾਂ ਨੂੰ ਟ੍ਰੇਨ ਕਰਨਗੇ, ਐਂਡ ਸੋ that ਇਹ ਜੋ ਇੱਕ ਸਾਈਬਰ ਅਵੇਅਰਨੈਸ ਹੈ, ਇਹ ਹਰ ਥਾਂ ਥਾਂ, every nook and corner of Punjab, ਹਰ ਇੱਕ ਘਰ, ਹਰ ਇੱਕ ਸਕੂਲ ਇੰਸਟੀਟਿਊਟ, ਹਰ ਇੱਕ ਐਜੂਕੇਸ਼ਨ ਇੰਸਟੀਟਿਊਟ, ਐਵਰੀਬਡੀ, ਸਾਰਿਆਂ ਨੂੰ ਅਸੀਂ ਟੱਚ ਕਰਾਂਗੇ, ਰੀਚ ਕਰਾਂਗੇ, ਸੋ that ਅਸੀਂ ਇੱਕ ਸਾਈਬਰ ਸਪੇਸ ਬਣਾਈਏ, ਸਾਈਬਰ ਜੋ ਕਿ ਅਵੇਅਰ ਵੀ ਹੋ ਲੋਕੀ ਐਂਡ ਸਿਕਿਉਰ ਵੀ ਹੋਏ ਸਾਡਾ social media and cyber space. Thank you.